ਬਾਬਾ ਫਰੀਦ ਇਸ ਤਰ੍ਹਾਂ ਦੇ ਸੂਫੀ ਫਕੀਰਾਂ ਦੇ ਚੋਂ ਇੱਕ ਫਰਾਗ ਦਿਲ, ਰੋਸ਼ਨ ਦਿਮਾਗ ਔਰ ਅਗਾਂਹ ਵਧੂ ਵਿਚਾਰਾਂ ਦੇ ਮਾਲਕ ਸਨ। ਆਪ ਦਾ ਜਨਮ ਪਿੰਡ ਖੱਤੋਵਾਲ, ਜ਼ਿਲ੍ਹਾ ਮੁਲਤਾਨ ਦੇ 'ਚ ਹੋਇਆ। ਆਪ ਦੀ ਮਾਤਾ ਦਾ ਨਾਂ ਮਰੀਅਮ ਸੀ ਔਰ ਪਿਤਾ ਸ਼ੇਖ ਜਮਾਲ ਸੁਲੇਮਾਨ। ਮਾਂ-ਬਾਪ ਤੋਂ ਤੇ ਪੂਰਬਲੇ ਬਣੇ ਸੰਸਕਾਰਾਂ ਦੇ ਮੁਤਾਬਕ ਆਪ ਛੋਟੀ ਉਮਰ ਦੇ 'ਚ ਹੀ ਅੱਲਾ ਦੇ ਪਿਆਰ ਵਾਲੇ ਸਨ ਔਰ ਅੱਲਾ ਦੇ ਪਿਆਰ ਦੇ ਗੀਤ ਹਰ ਵਕਤ ਗਾਉਂਦੇ ਰਹਿੰਦੇ ਸਨ। ਜਿੱਥੇ ਇਸਲਾਮ ਦੇ ਵਿੱਚ ਸੰਗੀਤ ਨੂੰ ਮੁਮਾਨੀਅਤ ਹੈ, ਉੱਥੇ ਸੂਫੀ ਫਕੀਰ ਗਾ ਗਾ ਕੇ ਹੀ ਅੱਲਾ ਨੂੰ ਰਿਝਾਉਂਦੇ ਰਹੇ, ਅੱਲਾ ਨੂੰ ਪ੍ਰਾਪਤ ਕਰਦੇ ਰਹੇ। ਸੂਫੀ ਕਿਸੇ ਹੱਦ ਤੱਕ ਇਸਲਾਮ ਔਰ ਵੈਦਿਕ ਧਰਮ, ਯਹੂਦੀ ਧਰਮ, ਈਸਾਈਅਤ, ਇਸ ਸਭ ਕੁਝ ਦਾ ਇੱਕ ਮਿਸ਼ਰਣ ਹੀ ਸਮਝ ਲਓ। ਸਵੈਮ ਸਰਮਦ ਸੂਫੀ ਫਕੀਰ ਦੇ ਕਲਾਮ ਤੋਂ ਪਤਾ ਚੱਲਦਾ ਹੈ, ਉਹ ਕਹਿੰਦੇ ਨੇ, "ਸਰਮਦ ਬਕੂਚਾ ਇਸ਼ਕ ਬਦਨਾਮ ਸ਼ੁਦੀ।" ਸ਼ੇਖ ਸਰਮਦ ਦਾ ਐਸਾ ਕਹਿਣਾ, ਜਿਸ ਦੀ ਕਬਰ ਜਾਮਾ ਮਸਜਿਦ ਦੇ ਕੋਲ ਬਣੀ ਹੋਈ ਹੈ, ਜੋ ਦਿੱਲੀ ਦੀ ਗਲੀਆਂ ਦੇ ਵਿੱਚ ਨਗਨ ਘੁੰਮਦਾ ਸੀ ਔਰ ਅੱਠੇ ਪਹਿਰ ਅੱਲਾ ਦੀ ਬੰਦਗੀ ਦੇ ਵਿੱਚ ਮਸਤ ਰਹਿੰਦਾ ਸੀ, ਉਸ ਦਾ ਐਸਾ ਕਹਿਣਾ ਕਿ "ਸਰਮਦ ਬਕੂਚਾ ਇਸ਼ਕ ਬਦਨਾਮ ਸ਼ੁਦੀ", ਬਈ ਮੈਂ ਖੁਦਾਈ ਪਿਆਰ ਦੀ ਗਲੀ ਦੇ ਚੋਂ ਲੰਘ ਕੇ ਬਦਨਾਮ ਹੋ ਗਿਆ, ਲੋਕੀ ਲਾਂਛਨ ਲਾਉਣ ਲੱਗ ਪਏ ਨੇ। ਐਸਾ ਦੇਖਿਆ ਗਿਆ ਹੈ ਕਿ ਪਿਆਰ ਦੇ ਵਿੱਚ ਭਿੱਜਿਆ ਹੋਇਆ ਹਿਰਦਾ ਇਤਨਾ ਮਾਸੂਮ ਹੋ ਜਾਂਦਾ ਹੈ, ਇਤਨਾ ਭੋਲਾ ਹੋ ਜਾਂਦਾ ਹੈ ਕਿ ਲੋਕੀ ਉਸ ਨੂੰ ਪਾਗਲ ਤੱਕ ਵੀ ਕਹਿਣ ਲੱਗ ਪੈਂਦੇ ਨੇ। ਦੁਨੀਆ ਦੇ ਬੜੇ ਸ੍ਰੇਸ਼ਟ ਸੰਤ ਜਨਾਂ ਨੂੰ ਸੰਸਾਰ ਨੇ ਪਾਗਲ ਆਖਿਆ। ਜੈਸੇ ਕਬੀਰ ਕਹਿੰਦੇ ਨੇ, "ਲੋਗ ਕਹੇਂ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਹੀ ਜਾਣਾ।" ਵੀ ਲੋਕੀ ਕਹਿੰਦੇ ਨੇ ਕਬੀਰ ਬੌਰਾ ਹੈ, ਪਾਗਲ ਹੈ। ਤੇ ਜੇ ਕਬੀਰ ਪਾਗਲ ਹੈ ਤਾਂ ਫਿਰ ਇੱਕ ਗੱਲ ਤਸਲੀਮ ਕਰਨੀ ਪਏਗੀ, ਜਗਤ ਵਿੱਚ ਕੋਈ ਵੀ ਸਿਆਣਾ ਨਹੀਂ। ਹੂ ਬਹੂ ਐਸਾ ਹੀ ਸੂਫੀ ਫਕੀਰ ਸਰਮਦ ਕਹਿੰਦੇ ਨੇ, "ਸਰਮਦ ਬਕੂਚਾ ਇਸ਼ਕ ਬਦਨਾਮ ਸ਼ੁਦੀ, ਅਜ਼ ਦੀਨ ਯਹੂਦ ਸੂਏ ਬਾ ਇਸਲਾਮ ਸ਼ੁਦੀ।" ਵੀ ਹੈਗਾ ਤੇ ਮੈਂ ਯਹੂਦੀ, ਲੇਕਿਨ ਸੂਫੀ ਫਕੀਰਾਂ ਦੀ ਸੰਗਤ ਨੇ ਇਸਲਾਮ ਕਬੂਲ ਕਰਨ ਤੇ ਮਜਬੂਰ ਕਰ ਦਿੱਤਾ ਹੈ। ਮਾਲੂਮ ਨਾ ਸ਼ੁਦ ਐ ਖੁਦਾਵੰਦ ਅਹਿਮਦ, ਬਰਗਸ਼ਤਾ ਬਸੂਏ ਲਛਮਨ ਓ ਰਾਮ ਸ਼ੁਦੀ। ਕਹਿੰਦਾ ਹੈ, ਇਹਨਾਂ ਦੀ ਮਹਿਫਿਲ ਦੇ ਵਿੱਚ ਗੀਤ ਗਾਂਦਿਆਂ ਗਾਂਦਿਆਂ ਵੀ ਜਦ ਮੈਨੂੰ ਕੁਝ ਸੂਝ ਨਾ ਮਿਲੀ ਤੇ ਮੈਂ ਉੱਥੇ ਵੀ ਜਾ ਬੈਠਾ ਜਿੱਥੇ ਲਛਮਣ ਤੇ ਰਾਮ ਦੇ ਗੀਤ ਗਾਏ ਜਾਂਦੇ ਨੇ। ਇੱਥੋਂ ਸਰਮਦ ਦਾ ਐਸਾ ਕਹਿਣਾ ਸਾਬਤ ਹੋ ਰਿਹਾ ਹੈ ਕਿ ਮੈਂ ਸਾਂਝੇ ਖਿਆਲਾਂ ਦਾ ਮਾਲਕ ਹਾਂ, ਹਰ ਥਾਂ ਤੇ ਬੈਠਦਾ, ਹਰ ਥਾਂ ਤੇ ਪ੍ਰਭੂ ਦੀ ਰੋਸ਼ਨੀ ਜਿੱਥੋਂ ਵੀ ਮੈਨੂੰ ਮਿਲੇ, ਮੈਂ ਪ੍ਰਾਪਤ ਕਰਨ ਨੂੰ ਤਿਆਰ ਹਾਂ, ਧਾਰਨ ਕਰਨ ਨੂੰ ਤਿਆਰ ਹਾਂ। ਇਹ ਰੋਸ਼ਨੀ ਚਾਹੇ ਦੀਵੇ ਦੀ ਹੈ, ਚਾਹੇ ਸੂਰਜ ਦੀ ਹੈ, ਚਾਹੇ ਚੰਦਰਮਾ ਦੀ ਹੈ, ਮੈਂ ਪੁਜਾਰੀ ਰੋਸ਼ਨੀ ਦਾ ਹਾਂ, ਮੈਂ ਚਾਹਤ ਰੋਸ਼ਨੀ ਦੀ ਰੱਖਦਾ। ਸ਼ੇਖ ਫਰੀਦ ਐਸੇ ਹੀ ਸਾਂਝੇ ਖਿਆਲਾਂ ਦੇ, ਵਿਸ਼ਾਲ ਦਿਲ ਦਿਮਾਗ ਦੇ ਮਾਲਕ। ਆਪ ਦਾ ਪਿਛੋਕੜ ਤੇ ਗਜ਼ਨੀ ਸੀ, ਅਫਗਾਨਿਸਤਾਨ ਦੇ ਰਹਿਣ ਵਾਲੇ ਸਨ ਔਰ ਪਿਛੋਕੜ ਸ਼ਾਹੀ ਖਾਨਦਾਨ ਨਾਲ ਵੀ ਤਾਲੁਕ ਰੱਖਦਾ ਹੈ। ਹਿੰਦੁਸਤਾਨ ਵਿੱਚ ਆਏ ਔਰ ਪੀੜ੍ਹੀ ਦਰ ਪੀੜ੍ਹੀ ਰਹਿਣ ਕਰਕੇ ਆਪ ਦੀ ਭਾਸ਼ਾ ਠੇਠ ਪੰਜਾਬੀ ਹੋ ਗਈ ਔਰ ਆਪ ਦੀ ਤਮਾਮ ਬਾਣੀ ਲਹਿੰਦੀ ਪੰਜਾਬੀ ਦੇ ਵਿੱਚ ਹੈ। ਪੱਕਾ ਡੇਰਾ ਆਪ ਨੇ ਪਾਕਪਟਨ ਜ਼ਿਲ੍ਹਾ ਮੁਲਤਾਨ ਦੇ ਵਿੱਚ ਹੀ ਬਣਾਇਆ। ਆਪ ਦੇ ਵਿਚਾਰਾਂ ਦੇ ਵਿੱਚ, ਆਪ ਦੇ ਕਲਾਮ ਦੇ ਵਿੱਚ ਬੈਰਾਗ, ਬਿਰਹੇ, ਗਿਆਨ, ਭਗਤੀ ਰਸ ਭਰਪੂਰ ਰੂਪ ਦੇ ਵਿੱਚ ਭਰਿਆ ਹੋਇਆ ਹੈ। ਜਦ ਸਾਧਨਾ ਦੇ ਦੌਰ ਦੇ ਚੋਂ ਆਪ ਲੰਘੇ ਨੇ ਤਾਂ ਉਸ ਪੀੜਾ ਦਾ ਵੀ ਆਪ ਨੇ ਜ਼ਿਕਰ ਕੀਤਾ ਹੈ, ਜੈਸੇ ਪ੍ਰਸੂਤ ਦੀ ਪੀੜਾ ਤੋਂ ਲੰਘੇ ਬਿਨਾ ਕੋਈ ਵੀ ਇਸਤਰੀ ਮਾਂ ਨਹੀਂ ਬਣ ਸਕਦੀ, ਅਧਿਆਤਮਿਕ ਪੀੜਾ ਤੋਂ ਲੰਘੇ ਬਿਨਾ ਕੋਈ ਵੀ ਪੁਰਸ਼ ਭਗਤ ਨਹੀਂ ਬਣ ਸਕਦਾ, ਫਕੀਰ ਨਹੀਂ ਬਣ ਸਕਦਾ। ਜਿਸ ਇਸਤਰੀ ਨੇ ਆਪਣੀ ਗੋਦ ਦੇ ਵਿੱਚ ਇੱਕ ਖੂਬਸੂਰਤ ਬਾਲਕ ਵੇਖਣਾ ਹੈ, ਪ੍ਰਸੂਤ ਦੀ ਪੀੜਾ ਝੇਲਣੀ ਹੀ ਪਏਗੀ। ਜਿਸ ਮਨੁੱਖ ਨੇ ਅਧਿਆਤਮਿਕ ਆਨੰਦ ਮਾਣਨਾ ਹੈ, ਉਹਨੂੰ ਬਿਰਹੇ ਦੀ ਪੀੜਾ ਦੇ ਚੋਂ ਲੰਘਣਾ ਹੀ ਪਏਗਾ। ਔਰ ਇਸ ਪੀੜਾ ਦਾ ਭਗਤ ਜਨਾਂ ਨੇ ਖਾਸ ਜ਼ਿਕਰ ਕੀਤਾ ਹੈ ਔਰ ਬਾਬੇ ਫਰੀਦ ਨੇ ਆਪਣੇ ਕਲਾਮ ਵਿੱਚ ਇਸ ਨੂੰ ਖਾਸ ਥਾਂ ਦਿੱਤੀ ਹੈ। ਫਰੀਦ ਕਹਿੰਦੇ ਨੇ, ਚਿੰਤ ਖਟੋਲਾ ਵਾਣ ਦੁੱਖ ਬਿਰਹੇ ਵਿਛਾਵਣ ਲੇਪ, ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ। ਹੇ ਪ੍ਰਭੂ, ਚਿੰਤਾ ਦੀ ਖਟਿਆ ਹੈ, ਚਿੰਤ ਖਟੋਲਾ, ਜੋ ਦੁੱਖ ਦੇ ਵਾਣ ਨਾਲ ਬੁਣੀ ਹੋਈ ਹੈ, ਜਿਹਦੇ ਉੱਤੇ ਮੈਂ ਬਿਰਹੇ ਦੀ ਤੁਲਾਈ ਵਿਛਾਈ ਹੋਈ ਹੈ, ਐਸੀ ਖਟਿਆ ਤੇ ਮੈਂ ਦਿਨ ਰਾਤ ਪਿਆ। ਹੇ ਅੱਲਾਹ, ਇਹ ਮੇਰਾ ਜੀਵਣਾ ਹੈ। ਹੇ ਖੁਦਾ, ਇਹ ਮੇਰਾ ਜੀਵਣਾ ਹੈ। ਹੇ ਸਾਹਿਬ ਸੱਚੇ, ਤੂੰ ਮੇਰੇ ਇਸ ਰੁਦਨ ਨੂੰ ਵੇਖ, ਮੇਰੀ ਇਸ ਪੀੜਾ ਨੂੰ ਵੇਖ ਔਰ ਮੈਨੂੰ ਮਿਲ। ਦਿਨ ਰਾਤ ਦੀ ਤਤੀਕਸ਼ਾ, ਦਿਨ ਰਾਤ ਦਾ ਭਜਨ, ਦਿਨ ਰਾਤ ਦੀ ਇਬਾਦਤ ਨੇ ਆਪ ਨੂੰ ਸੰਸਾਰ ਤੋਂ ਤੇ ਖਾਸ ਕਰਕੇ ਖਾਣ ਪੀਣ ਤੋਂ ਵੀ ਬੇਮੁਖ ਕਰ ਦਿੱਤਾ। ਆਪ ਖਾਣ ਪੀਣ ਦੇ ਵਿੱਚ ਵੀ ਕੋਈ ਖਾਸ ਰੁਚੀ ਨਹੀਂ ਰੱਖਦੇ ਸਨ। ਔਰ ਵਾਕਈ ਬਿਰਹੇ ਕੁੱਠਿਆਂ ਨੂੰ ਭੁੱਖ ਕਿੱਥੇ ਤੇ ਪਿਆਸ ਕਿੱਥੇ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ, ਹਰ ਬਿਨ ਨੀਂਦ ਭੂਖ ਕੋ ਕੈਸੀ, ਕਾਪੜ ਤਨ ਨਾ ਸੁਖਾਵੈ। ਬਾਬਾ ਫਰੀਦ ਕਹਿੰਦੇ ਨੇ, ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਮੁਲਤਾਨੀ ਭਾਸ਼ਾ ਦੇ ਵਿੱਚ ਲਾਵਣ ਦਾ ਮਤਲਬ ਹੈ ਸਬਜ਼ੀ। ਔਰ ਅੱਜ ਵੀ ਉੱਥੇ ਇਹੀ ਸ਼ਬਦ ਪ੍ਰਯੋਗ ਹੁੰਦਾ ਹੈ ਵੀ ਲਾਵਣ ਕੀ ਬਣਾਇਆ ਹੈ, ਭਾਵ ਸਬਜ਼ੀ ਕੀ ਬਣਾਈ ਹੈ, ਸਾਲਣ ਕੀ ਬਣਾਇਆ ਹੈ। ਤੋ ਬਾਬਾ ਫਰੀਦ ਕਹਿੰਦੇ ਨੇ, ਸਬਜ਼ੀ ਮੇਰੀ ਕੀ ਹੈ, ਲਾਵਣ ਕੀ ਹੈ? ਭੁੱਖ। ਜਦ ਮੈਨੂੰ ਤੇਜ਼ ਭੁੱਖ ਲੱਗਦੀ ਹੈ, ਮੈਂ ਉਦੋਂ ਹੀ ਖਾਂਦਾ। ਤੇ ਸਵਾਦ ਭੁੱਖ ਦੇ ਚ ਹੈ। ਬਾਬੇ ਫਰੀਦ ਦਾ ਇਹ ਕਹਿਣਾ ਭੋਜਨ ਦੇ ਚ ਨਹੀਂ ਹੈ, ਭੁੱਖ ਦੇ ਚ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਐਸਾ ਮੰਨਦੇ ਨੇ, ਰੁਪੇ ਕਾਮੇ ਦੋਸਤੀ, ਭੁੱਖੇ ਸਾਦੇ ਗੰਢ। ਭੁੱਖ ਦਾ ਤੇ ਸਵਾਦ ਦਾ ਆਪਸ ਦੇ ਚ ਮੇਲ ਹੈ, ਆਪਸ ਦੇ ਚ ਗੰਢ ਹੈ। ਤੋ ਬਾਬਾ ਫਰੀਦ ਕਹਿੰਦੇ ਨੇ, ਭਾਵੇਂ ਕਾਠ ਵਰਗੀਆਂ ਸੁੱਕੀਆਂ ਰੋਟੀਆਂ ਜੋ ਮੇਰੇ ਡੇਰੇ ਵਿੱਚ ਆਉਂਦੀਆਂ ਨੇ, ਤੇ ਜਦ ਮੈਨੂੰ ਭੁੱਖ ਲੱਗਦੀ ਹੈ ਤੇ ਮੈਂ ਖਾਂਦਾ, ਮੈਨੂੰ ਸਵਾਦੀ ਲੱਗਦੀਆਂ ਨੇ, ਔਰ ਇਸ ਢੰਗ ਨਾਲ ਮੈਂ ਆਪਣੀ ਉਦਰ ਪੂਰਤੀ ਕਰਦਾ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਭੁੱਖ ਹੈ ਨਹੀਂ ਤੇ ਚੋਪੜੀ ਖਾ ਰਹੇ ਨੇ, ਭੁੱਖ ਹੈ ਨਹੀਂ ਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾ ਰਹੇ ਨੇ। ਬਾਬਾ ਫਰੀਦ ਕਹਿੰਦੇ ਨੇ, ਭੁੱਖ ਤੋਂ ਬਿਨਾਂ ਜੋ ਖਾਣਾ ਹੈ, ਇਹ ਰੋਗਾਂ ਨੂੰ ਜਨਮ ਦੇਣਾ ਹੈ। ਭੁੱਖ ਹੈ ਨਹੀਂ ਤੇ ਜਿਹੜੀ ਇੱਕ ਇੱਕ ਬੁਰਕੀ ਸਰੀਰ ਦੇ ਅੰਦਰ ਜਾ ਰਹੀ ਹੈ, ਇਹਨੇ ਸਰੀਰ ਨੂੰ ਤਾਕਤ ਨਹੀਂ ਦੇਣੀ, ਸਰੀਰ ਨੂੰ ਰੋਗ ਦੇਣੇ ਨੇ। ਇਹਨੇ ਸਰੀਰ ਨੂੰ ਤਵਾਨਾਈ ਨਹੀਂ ਦੇਣੀ, ਸਰੀਰ ਨੂੰ ਬਿਮਾਰੀਆਂ ਦੇਣੀਆਂ ਨੇ। ਔਰ ਬਾਬੇ ਫਰੀਦ ਦਾ ਇਹ ਬੋਲ ਅਜੋਕੇ ਵਿਗਿਆਨ ਤੇ ਸਪਸ਼ਟ ਰੂਪ ਦੇ ਵਿੱਚ ਪੂਰਨ ਉਤਰਦਾ ਹੈ।
ਆਪ ਦਾ ਸਰੀਰ ਸਹਿਜੇ ਸਹਿਜੇ ਸੁੱਕਦਾ ਗਿਆ, ਹੱਡੀਆਂ ਦੇ ਢਾਂਚੇ ਹੀ ਆਪ ਰਹਿ ਗਏ। ਦਿਨ ਰਾਤ ਬਿਰਹੇ ਦੀ ਅਗਨ ਨੇ ਔਰ ਭੋਜਨ ਦੀ ਕਮੀ ਨੇ, ਦਿਨ ਰਾਤ ਦੀ ਸਾਧਨਾ ਨੇ ਆਪ ਦੇ ਸਰੀਰ ਦੀ ਜੋ ਹਾਲਤ ਬਣਾਈ, ਉਹ ਆਪ ਆਪਣੇ ਕਲਾਮ ਦੇ ਵਿੱਚ ਇੰਜ ਬਿਆਨ ਕਰਦੇ ਨੇ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੂੰਡੇ ਕਾਗ, ਅਜਹੇ ਸੋ ਰੱਬ ਨਾ ਬੌੜਿਓ, ਦੇਖ ਬੰਦੇ ਦੇ ਭਾਗ। ਆਪ ਕਹਿੰਦੇ ਨੇ ਕਿ ਮੈਂ ਸੁੱਕ ਕੇ ਪਿੰਜਰ ਹੋ ਗਿਆ ਤੇ ਹੁਣ ਹਾਲਾਤ ਇਹ ਨੇ ਕਿ ਉੱਡਦੀਆਂ ਹੋਈਆਂ ਇੱਲਾਂ ਤੇ ਉੱਡਦੇ ਹੋਏ ਕੌਵੇ ਮੈਨੂੰ ਮੁਰਦਾ ਸਮਝ ਲੈਂਦੇ ਨੇ ਔਰ ਠੂੰਗਾ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ। ਬਾਬੇ ਫਰੀਦ ਨੇ ਅਗਲੇ ਸ਼ਲੋਕ ਦੇ ਵਿੱਚ ਕੌਵਿਆਂ ਨੂੰ ਮੁਖਾਤਬ ਕਰਕੇ ਐਸਾ ਆਖਿਆ, ਕਾਗਾ ਕਰਗ ਢੰਡੋਲਿਆ, ਸਗਲਾ ਖਾਇਓ ਮਾਸ, ਇਹ ਦੋਏ ਨੈਣਾ ਮਤ ਛੋਇਓ, ਪਿਰ ਦੇਖਨ ਕੀ ਆਸ। ਕੌਵਿਆਂ ਨੇ ਜਦ ਠੂੰਗਾ ਮਾਰੀਆਂ ਮੁਰਦਾ ਜਾਣ ਕੇ, ਤੇ ਬਾਬੇ ਫਰੀਦ ਨੇ ਉਹਨਾਂ ਨੂੰ ਰੋਕਿਆ ਨਹੀਂ। ਸਰੀਰ ਦੀ ਥੋੜੀ ਜਿਹੀ ਹਰਕਤ ਵੇਖ ਕੇ ਕੌਵੇ ਇੱਕ ਪਾਸੇ ਹੋਏ ਤੇ ਕੌਵਿਆਂ ਨੂੰ ਸੰਬੋਧਨ ਕਰਦੇ ਕਹਿੰਦੇ ਨੇ, ਭਾਵੇਂ ਮੇਰੇ ਪਿੰਜਰ ਦਾ ਸਾਰਾ ਮਾਸ ਖਾ ਲਓ, ਲੇਕਿਨ ਮੇਰੀ ਅੱਖੀਆਂ ਨੂੰ ਨਾ ਖਾਣਾ, ਮੇਰੀ ਅੱਖੀਆਂ ਦੇ ਠੂੰਗਾ ਨਾ ਮਾਰਨਾ, ਕਿਉਂਕਿ ਅਜੇ ਤੇ ਮੈਂ ਖੁਦਾ ਨੂੰ ਵੇਖਣਾ ਹੈ। ਐਸਾ ਨਾ ਹੋਵੇ ਕਿ ਬਿਨਾਂ ਵੇਖੇ ਹੀ ਤੁਸੀਂ ਮੈਨੂੰ ਅੰਧਾ ਕਰ ਦਿਓ। ਅਜੇ ਮੈਂ ਆਪਣੇ ਪਿਆਰੇ ਨੂੰ ਵੇਖਣਾ ਹੈ, ਤੁਸੀਂ ਸਭ ਖਾ ਜਾਓ, ਲੇਕਿਨ ਮੇਰੀ ਅੱਖੀਆਂ ਰਹਿਣ ਦੇਣਾ, ਮੇਰੇ ਨੇਤਰ ਰਹਿਣ ਦੇਣਾ। ਬਿਰਹੇ ਦੀ ਅਗਨ ਆਪ ਦੇ ਅੰਦਰ ਕਿਤਨੀ ਜ਼ਿਆਦਾ ਹੈ। ਆਪ ਐਸਾ ਕਹਿੰਦੇ ਨੇ ਕਿ ਫਰੀਦਾ ਤਨ ਤਪੇ ਤਨੂਰ ਜਿਉ, ਬਾਲਣ ਹੱਡ ਬਲਣ। ਸੂਫੀ ਫਕੀਰਾਂ ਦੇ ਅਮਰ ਕਲਾਮ ਦੇ ਚੋਂ ਬਾਬਾ ਫਰੀਦ ਦਾ ਕਲਾਮ ਸਿਰਮੌਰ ਹੈ, ਜਿਸ ਦੇ ਚ ਬਿਰਹੇ ਦੀ ਅਗਨ ਪ੍ਰਧਾਨ ਹੈ। ਔਰ ਇਹ ਹਕੀਕਤ ਹੈ ਕਿ ਬਿਰਹੇ ਦੀ ਪੀੜਾ ਦੇ ਚੋਂ ਜੋ ਲੰਘੇ ਨੇ, ਮਿਲਾਪ ਦਾ ਆਨੰਦ ਵੀ ਉਹਨਾਂ ਨੇ ਮਾਣਿਆ। ਭੁੱਖ ਦੀ ਪੀੜਾ ਦੇ ਚੋਂ ਜਿਹੜੇ ਲੰਘੇ ਨੇ, ਭੋਜਨ ਦਾ ਸਵਾਦ ਵੀ ਉਹਨਾਂ ਨੇ ਮਾਣਿਆ। ਭੁੱਖ ਹੀ ਨਹੀਂ ਤੇ ਸਵਾਦ ਕੀ, ਬਿਰਹਾ ਹੀ ਨਹੀਂ ਤੇ ਮਿਲਾਪ ਦਾ ਰਸ ਕੀ। ਕਿਤਨਾ ਪ੍ਰਬਲ ਬਿਰਹਾ ਹੈ। ਆਪ ਕਹਿੰਦੇ ਨੇ ਤਨ ਇੰਜ ਤਪਿਆ ਪਿਆ ਹੈ ਜਿਵੇਂ ਤਨੂਰ, ਔਰ ਉਸ ਦੇ ਵਿੱਚ ਮੇਰੀਆਂ ਹੱਡੀਆਂ ਬਾਲਣ ਰੂਪ ਦੇ ਵਿੱਚ ਬਲ ਰਹੀਆਂ ਨੇ। ਫਰੀਦਾ ਤਨ ਤਪੇ ਤਨੂਰ ਜਿਉ, ਬਾਲਣ ਹੱਡ ਬਲਣ, ਪੈਰੀ ਥੱਕਾਂ ਸਿਰ ਜੁਲਾਂ, ਜੇ ਮੂੰ ਪਿਰੀ ਮਿਲਨ।
ਪੈਰਾਂ ਨਾਲ ਚਲਦਿਆਂ ਚਲਦਿਆਂ ਜੇ ਮੈਂ ਥੱਕ ਜਾਵਾਂ ਤੇ ਐ ਖੁਦਾ, ਮੈਂ ਸਿਰ ਦੇ ਭਾਰ ਵੀ ਚੱਲਣ ਨੂੰ ਤਿਆਰ ਹਾਂ, ਬਸ਼ਰਤੇ ਤੂੰ ਮਿਲੇ, ਤੇਰਾ ਮਿਲਾਪ ਹੋਵੇ। ਮੈਂ ਤੇ ਸਿਰ ਦੇ ਭਾਰ ਵੀ ਤੈਨੂੰ ਟੋਲਣ ਨੂੰ ਤਿਆਰ ਹਾਂ, ਮੈਂ ਤੇ ਉਲਟਾ ਲਟਕ ਕੇ ਵੀ ਤੈਨੂੰ ਲੱਭਣ ਦੀ ਕੋਸ਼ਿਸ਼ ਕਰ ਸਕਦਾ, ਸ਼ਰਤ ਇਹ ਹੈ ਕਿ ਤੇਰਾ ਮਿਲਾਪ ਹੋਵੇ, ਤੇਰਾ ਦੀਦਾਰ ਹੋਵੇ। ਬਹੁਤ ਕਠਿਨ ਤਤੀਕਸ਼ਾ ਤੋਂ ਆਪ ਲੰਘ ਰਹੇ ਨੇ ਤੇ ਇਸ ਸ਼ਲੋਕ ਤੋਂ ਕਿਧਰੇ ਐਸਾ ਭਾਵ ਕੋਈ ਨਾ ਲੈ ਲਵੇ ਕਿ ਵਾਕਈ ਜ਼ਮੀਨ ਦੇ ਉੱਤੇ ਚੱਲਣ ਗਰਦਿਸ਼ ਦੇ ਨਾਲ ਹੀ ਪ੍ਰਮਾਤਮਾ ਲੱਭਦਾ ਹੈ, ਖੁਦਾ ਲੱਭਦਾ ਹੈ। ਤਾਂ ਬਾਬੇ ਫਰੀਦ ਦੇ ਇਸ ਸ਼ਲੋਕ ਦੇ ਥੱਲੇ ਹੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਸ਼ਲੋਕ ਹੈ। ਸਤਿਗੁਰੂ ਕਹਿੰਦੇ ਨੇ, ਫਰੀਦਾ ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ, ਸਿਰ ਪੈਰੀ ਕਿਆ ਫੇੜੀਏ, ਅੰਤਰ ਪਿਰੀ ਨਿਹਾਲ। ਸਿਰ ਦੇ ਭਾਰ ਚੱਲਣ ਦੀ ਲੋੜ ਨਹੀਂ ਤੇ ਪੈਰਾਂ ਨਾਲ ਜ਼ਮੀਨ ਨਾਪਣ ਦੀ ਲੋੜ ਨਹੀਂ। ਫਰੀਦ, ਥੋੜਾ ਜਿਹਾ ਅੰਦਰ ਝਾਤੀ ਮਾਰੀਏ ਤੇ ਖੁਦਾ ਦੇ ਦੀਦਾਰ ਅੰਦਰੋਂ ਹੀ ਹੋ ਜਾਂਦੇ ਨੇ। ਦਰਅਸਲ ਗਿਆਨ ਤੇ ਐਸਾ ਫਰੀਦ ਕੋਲ ਹੈ, ਪਰ ਉਹ ਜਿਸ ਦੌਰ ਦੇ ਚੋਂ ਲੰਘ ਰਹੇ ਨੇ, ਉਹ ਬਿਰਹੇ ਦਾ ਦੌਰ ਹੈ, ਉਹ ਬਿਰਹੇ ਦੀ ਅਵਸਥਾ ਹੈ। ਲੇਕਿਨ ਬਿਰਹੀ ਗੀਤ, ਇਸ ਬਿਰਹੀ ਬਾਣੀ ਨੂੰ ਕੋਈ ਪੜ੍ਹ ਕੇ ਮੁਗਾਲਤੇ ਵਿੱਚ ਨਾ ਪੈ ਜਾਏ, ਤਾਂ ਉਸ ਮੁਗਾਲਤੇ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੂਰ ਕੀਤਾ ਹੈ। ਉਂਝ ਸ਼ੇਖ ਫਰੀਦ ਦੇ ਕਲਾਮ ਵਿੱਚ ਕੋਈ ਮੁਗਾਲਤਾ ਨਹੀਂ। ਆਪ ਅਗਾਂਹ ਚੱਲ ਕੇ ਕਹਿੰਦੇ ਨੇ, ਫਰੀਦਾ ਪਾੜ ਪਟੋਲਾ ਧੱਜ ਕਰੀ, ਕੰਬਲੜੀ ਪਹਿਰਿਓ, ਫਰੀਦਾ ਜੇਹੀ ਵੇਸੀ ਸੋ ਮਿਲੇ, ਸੇਈ ਵੇਸ ਕਰਿਓ। ਐ ਖੁਦਾ, ਇਹ ਜੋ ਮੈਂ ਤਨ ਦੇ ਉੱਤੇ ਕੀਮਤੀ ਬਸਤਰ ਪਹਿਨੇ ਨੇ, ਰੇਸ਼ਮੀ ਬਸਤਰ ਪਹਿਨੇ ਨੇ, ਇਹ ਮੈਂ ਫਾੜ ਦੇਣਾ, ਇਹ ਮੈਂ ਪਰੇ ਸੁੱਟ ਦੇਣਾ ਔਰ ਮੈਂ ਕਮਲੀ ਪਹਿਨ ਲੈਣਾ। ਸੂਫ ਉੱਨ ਨੂੰ ਕਹਿੰਦੇ ਨੇ ਤੇ ਉੱਨ ਦਾ ਬਣਿਆ ਹੋਇਆ ਚੋਲਾ, ਕਾਲੀ ਉੱਨ ਦਾ ਬਣਿਆ ਹੋਇਆ ਚੋਲਾ, ਇਹ ਫਕੀਰ ਲੋਕ ਧਾਰਨ ਕਰਦੇ ਸਨ, ਲਿਹਾਜ਼ਾ ਇਹਨਾਂ ਦਾ ਨਾਂ ਹੀ ਸੂਫੀ ਫਕੀਰ ਪੈ ਗਿਆ। ਹਿੰਦੁਸਤਾਨ ਵਿੱਚ ਸੈਂਕੜੇ ਦੀ ਤਾਦਾਦ ਵਿੱਚ ਸੂਫੀ ਫਕੀਰਾਂ ਦੇ ਅੱਜ ਮਕਬਰੇ ਨੇ ਤੇ ਚਾਰੋਂ ਪਾਸੇ ਉਹਨਾਂ ਦੇ ਅਮਰ ਕਲਾਮ ਗੂੰਜਦੇ ਪਏ ਨੇ ਅੱਜ ਵੀ। ਉਰਦੂ ਦੀ ਸ਼ਾਇਰੀ ਨੂੰ ਤੇ ਕਵਾਲੀ ਸੰਗੀਤ ਨੂੰ ਅਮੀਰ ਖੁਸਰੋ ਨੇ ਜਨਮ ਦਿੱਤਾ ਹੈ, ਜੋ ਵਾਕਈ ਸੂਫੀਆਂ ਦੀ ਸ਼੍ਰੇਣੀ ਦੇ ਚੋਂ ਇੱਕ ਸਿਰਮੌਰ ਸੂਫੀ ਹੋਏ ਨੇ। ਉਂਝ ਸੂਫ ਦਾ ਮਤਲਬ ਹੈ ਉੱਨ, ਜੋ ਸਰਦੀ ਗਰਮੀ ਉੱਨ ਦਾ ਹੀ ਚੋਲਾ ਮੋਟਾ ਜਿਹਾ ਧਾਰਨ ਕਰੀ ਫਿਰਦੇ ਸਨ। ਇਸ ਤਰ੍ਹਾਂ ਦੇ ਫਕੀਰਾਂ ਨੂੰ ਦੇਖ ਕੇ ਲੋਕੀ ਕਹਿੰਦੇ ਸਨ, ਇਹ ਸੂਫੀ ਨੇ।
ਸੂਫੀਆਂ ਦੀ ਤਰਜ਼ ਜ਼ਿੰਦਗੀ ਕੀ ਸੀ? ਗਾ ਕੇ ਅੱਲਾ ਨੂੰ ਰਿਝਾਣਾ, ਨੱਚ ਕੇ ਅੱਲਾ ਨੂੰ ਰਿਝਾਣਾ, ਇਬਾਦਤ ਉੱਚੀ ਉੱਚੀ ਧੁਨ ਨਾਲ ਕਰਨੀ, ਉੱਚੀ ਉੱਚੀ ਆਵਾਜ਼ ਨਾਲ ਕਰਨੀ। ਤੋ ਬਾਬਾ ਫਰੀਦ ਵੀ ਉਸੇ ਸ਼੍ਰੇਣੀ ਦੇ ਚੋਂ ਨੇ। ਆਪ ਕਹਿੰਦੇ ਨੇ, ਪਾੜ ਪਟੋਲਾ ਧਜ ਕਰੀ, ਕੰਬਲੜੀ ਪਹਿਰਿਓ। ਇਹ ਰੇਸ਼ਮੀ ਕੱਪੜੇ ਮੈਂ ਫਾੜ ਦੇਣਾ ਔਰ ਮੈਂ ਉੱਨ ਦੀ ਕਮਲੀ ਧਾਰਨ ਕਰ ਲੈਣਾ। ਜੇਹੀ ਵੇਸੀ ਸੋ ਮਿਲੇ, ਸੇਈ ਵੇਸ ਕਰਿਓ। ਐ ਖੁਦਾ, ਤੂੰ ਜਿਸ ਵੇਸ ਦੇ ਵਿੱਚ ਮੈਨੂੰ ਮਿਲੇ ਹੈ, ਮੈਂ ਉਸ ਵੇਸ ਨੂੰ ਧਾਰਨ ਕਰ ਲੈਣਾ, ਮੈਂ ਉਹ ਲਿਬਾਸ ਧਾਰਨ ਕਰ ਲੈਣਾ। ਇਸ ਤੋਂ ਵੀ ਇੱਕ ਭੁਲੇਖਾ ਪੈ ਸਕਦਾ ਸੀ ਕਿ ਵਾਕਈ ਖੁਦਾ ਕਿਸੇ ਲਿਬਾਸ ਦੇ ਵਿੱਚ ਮਿਲਦਾ ਹੈ, ਵਾਕਈ ਖੁਦਾ ਕਿਸੇ ਵਿਸ਼ੇਸ਼ ਤੌਰ ਦੇ ਕੱਪੜਿਆਂ ਦੇ ਵਿੱਚ ਤੇ ਵਿਸ਼ੇਸ਼ ਰੰਗ ਦੇ ਕੱਪੜਿਆਂ ਦੇ ਰਾਹੀਂ ਮਿਲਦਾ ਹੈ। ਦਰਅਸਲ ਇਹ ਭਾਵ ਫਰੀਦ ਦਾ ਨਹੀਂ, ਪਰ ਤੜਪਿਆ ਹੋਇਆ ਹਿਰਦਾ ਫਰੀਦ ਦਾ ਐਸਾ ਕਹਿ ਰਿਹਾ ਹੈ ਕਿ ਖੁਦਾ ਤੂੰ ਕਿਵੇਂ ਮਿਲੇਗਾ, ਤੂੰ ਕਿਸ ਤਰ੍ਹਾਂ ਮਿਲੇਗਾ? ਉਹਨਾਂ ਦੇ ਸ਼ਲੋਕ ਤੋਂ ਮੁਗਾਲਤਾ ਨਾ ਪਵੇ ਤਾਂ ਇਹਦੇ ਥੱਲੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਲੋਕ ਹੈ। ਆਪ ਕਹਿੰਦੇ ਨੇ, ਫਰੀਦਾ ਕਾਹੇ ਪਟੋਲਾ ਪਾੜਤੀ, ਕੰਬਲੜੀ ਪਹਿਰਿਓ। ਐ ਫਰੀਦ, ਕਿਉਂ ਤੂੰ ਇਹ ਕੀਮਤੀ ਬਸਤਰ, ਇਹ ਰੇਸ਼ਮੀ ਚੋਲਾ ਫਾੜਦਾ ਹੈ? ਕਿਉਂ ਤੂੰ ਇਸ ਦੀ ਥਾਂ ਤੇ ਸੂਫ ਦੀ ਕਮਲੀ ਧਾਰਨ ਕਰਦਾ ਹੈ? ਫਰੀਦਾ ਕਾਹੇ ਪਟੋਲਾ ਪਾੜਤੀ, ਕੰਬਲੜੀ ਪਹਿਰਿਓ। ਨਾਨਕ ਘਰ ਹੀ ਬੈਠਿਆਂ ਸੋ ਮਿਲੇ, ਜੇ ਨੀਅਤ ਰਾਸ ਕਰਿਓ। ਨੀਅਤ ਠੀਕ ਹੋਵੇ ਤੇ ਹਰ ਥਾਂ ਤੇ ਖੁਦਾ ਹੈ, ਘਰ ਬੈਠਿਆਂ ਵੀ ਰੱਬ ਮਿਲ ਜਾਂਦਾ ਹੈ। ਭਟਕਣ ਦੀ ਲੋੜ ਹੀ ਨਹੀਂ, ਧੱਕੇ ਖਾਣ ਦੀ ਲੋੜ ਹੀ ਨਹੀਂ। ਪਰਮਾਤਮਾ ਲਿਬਾਸ ਨੂੰ ਨਹੀਂ ਵੇਖਦਾ, ਨੀਅਤ ਨੂੰ ਵੇਖਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਰਾਹੀਂ ਐਸਾ ਕਹਿ ਰਹੇ ਨੇ। ਪਰਮਾਤਮਾ ਰੂਪ ਨੂੰ ਨਹੀਂ ਵੇਖਦਾ, ਸਰੀਰ ਨੂੰ ਨਹੀਂ ਵੇਖਦਾ, ਜ਼ਮੀਰ ਨੂੰ ਵੇਖਦਾ ਹੈ। ਪਰਮਾਤਮਾ ਸੂਰਤ ਨੂੰ ਨਹੀਂ ਵੇਖਦਾ, ਸੀਰਤ ਨੂੰ ਵੇਖਦਾ ਹੈ। ਪਰਮਾਤਮਾ ਸ਼ਿੰਗਾਰ ਨੂੰ ਨਹੀਂ ਵੇਖਦਾ, ਨੀਅਤ ਨੂੰ ਵੇਖਦਾ ਹੈ। ਇਸ ਦੀ ਨੀਅਤ ਕੀ ਹੈ, ਇਸ ਦੀ ਅੰਤਰ ਸੋਚਣੀ ਕੀ ਹੈ? ਹੋ ਸਕਦਾ ਹੈ ਬਾਹਰੋਂ ਬੰਦਾ ਦਾਨੀ ਪ੍ਰਗਟ ਹੋਵੇ, ਪਰ ਉਸ ਦੀ ਨੀਅਤ ਦੇ ਵਿੱਚ ਬੇਈਮਾਨੀ ਹੋਵੇ। ਬਾਹਰੋਂ ਉਹ ਗਿਆਨੀ ਪ੍ਰਗਟ ਹੋਵੇ, ਪਰ ਉਸ ਦੀ ਨੀਅਤ ਦੇ ਵਿੱਚ ਕਪਟ ਹੋਵੇ, ਛਲ ਹੋਵੇ। ਜੈਸੇ ਕਿ ਕਬੀਰ ਸਵੈਮ ਕਹਿੰਦੇ ਨੇ ਕਿ ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਨੀ। ਹਿਰਦੇ ਵਿੱਚ ਕਪਟ ਰੱਖ ਕੇ ਵੀ ਗਿਆਨ ਦੀ ਗੱਲ ਕੀਤੀ ਜਾ ਸਕਦੀ ਹੈ। ਹਿਰਦੇ 'ਚ ਧੋਖਾ ਰੱਖ ਕੇ ਵੀ ਪ੍ਰੇਮ ਦੀ ਚਰਚਾ ਕੀਤੀ ਜਾ ਸਕਦੀ ਹੈ। ਹਿਰਦੇ ਵਿੱਚ ਅੰਧਕਾਰ ਰੱਖ ਕੇ ਵੀ ਪ੍ਰਕਾਸ਼ ਦੀ ਗੱਲ ਕੀਤੀ ਜਾ ਸਕਦੀ ਹੈ। ਪਦਾਰਥ ਦੀ ਖਿੱਚ ਆਪਣੇ ਹਿਰਦੇ ਵਿੱਚ ਰੱਖ ਕੇ ਪਰਮਾਤਮਾ ਦੀ ਗੱਲ ਕੀਤੀ ਜਾ ਸਕਦੀ ਹੈ। ਔਰ ਐਸੀਆਂ ਗੱਲਾਂ ਸੰਸਾਰ ਦੇ ਵਿੱਚ ਬਕਾਇਦਾ ਰੂਪ ਦੇ ਵਿੱਚ ਹੋ ਰਹੀਆਂ ਨੇ।
ਕਿਧਰੇ ਫਰੀਦ ਦੇ ਸ਼ਲੋਕ ਤੋਂ ਵੀ ਇਹ ਮੁਗਾਲਤਾ ਨਾ ਪੈ ਜਾਏ ਕਿ ਰੱਬ ਵਾਕਈ ਕਿਸੇ ਸ਼ਿੰਗਾਰ ਦੇ ਵਿੱਚ ਮਿਲਦਾ ਹੈ, ਕਿਸੇ ਲਿਬਾਸ ਦੇ ਵਿੱਚ ਮਿਲਦਾ ਹੈ। ਤੋ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਨਹੀਂ, ਉਹ ਤੇ ਜਦ ਨੀਅਤ ਰਾਸ ਕਰੀਏ ਤੇ ਮਿਲ ਪੈਂਦਾ ਹੈ, ਜਦ ਨੀਅਤ ਨੂੰ ਠੀਕ ਕਰੀਏ ਤੇ ਉਹ ਗਲਵਕੜੀ ਵਿੱਚ ਬਕਾਇਦਾ ਲੈ ਲੈਂਦਾ ਹੈ। ਨਾਨਕ ਘਰ ਹੀ ਬੈਠਿਆਂ ਸੋ ਮਿਲੇ, ਜੇ ਨੀਅਤ ਰਾਸ ਕਰਿਓ। ਦਿਨ ਰਾਤ ਇਸ ਢੰਗ ਦੀ ਭਜਨ ਤੇ ਬੰਦਗੀ ਦੇ ਵਿੱਚ ਲੀਨ ਨੇ। ਔਰ ਇਹ ਗੱਲ ਸਪਸ਼ਟ ਹੈ ਕਿ ਇਸ ਪਾਸੇ ਆਪ ਨੂੰ ਪ੍ਰੇਰਿਆ ਆਪ ਦੀ ਮਾਂ ਨੇ। ਜੈਸੇ ਧਰੁਵ ਨੂੰ ਭਗਤੀ ਮਾਰਗ ਤੇ ਤੋਰਿਆ ਉਸ ਦੀ ਮਾਂ ਨੇ ਹੈ, ਗੋਪੀ ਚੰਦ ਨੂੰ ਵੀ ਉਹਦੀ ਮਾਂ ਨੇ ਪ੍ਰਭੂ ਮਾਰਗ ਤੇ ਤੋਰਿਆ, ਬਾਬੇ ਫਰੀਦ ਨੂੰ ਵੀ ਮਾਂ ਨੇ ਹੀ ਤੋਰਿਆ। ਤੇ ਬਕਾਇਦਾ ਫਰੀਦ ਤੇ ਆਪਣੀ ਬਾਣੀ 'ਚ ਕਹਿੰਦੇ ਨੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਕਹਿੰਦੇ ਨੇ ਬਾਬਾ ਫਰੀਦ ਜਦ 8 ਸਾਲ ਦੇ ਸਨ, ਬੱਚਿਆਂ ਨਾਲ ਖੇਡਦੇ ਖੇਡਦੇ ਥਕੇ ਹਾਰੇ ਸ਼ਾਮ ਨੂੰ ਜਦ ਘਰ ਆਏ ਤੇ ਮਾਂ ਨੇ ਕਿਹਾ, ਪੁੱਤਰਾ, ਕਦੀ ਅੱਲਾ ਨੂੰ ਵੀ ਯਾਦ ਕਰ ਲਿਆ ਕਰ, ਨਮਾਜ਼ ਵੀ ਪੜ੍ਹ ਲਿਆ ਕਰ, ਹਰ ਵਕਤ ਖੇਡਦਾ ਹੀ ਰਹਿਣਾ, ਹਰ ਵਕਤ ਖੇਡਾਂ 'ਚ ਲੀਨ ਰਹਿਣਾ, ਬੰਦਗੀ ਵੀ ਕਰ ਲਿਆ ਕਰ, ਨਮਾਜ਼ ਵੀ ਪੜ੍ਹ ਲਿਆ ਕਰ, ਤਸਬੀਹ ਵੀ ਫੇਰ ਲਿਆ ਕਰ, ਕਦੀ ਬੈਠ ਕੇ ਕੁਰਾਨ ਦੀ ਤਲਾਵਤ ਵੀ ਕਰ ਲਿਆ ਕਰ। ਮਾਸੂਮ ਬਾਲਕ ਨੇ ਭੋਲੇ ਭਾਅ ਵਿੱਚ ਕਿਹਾ, ਮਾਂ, ਖੁਦਾ ਕੀ ਦੇਵੇਗਾ? ਮੈਂ ਨਮਾਜ਼ ਪੜ੍ਹਾਂ, ਮੈਂ ਤਸਬੀਹ ਫੇਰਾਂ, ਮੈਂ ਐਸੀ ਮਿਹਨਤ ਕਰਾਂ, ਬਦਲੇ ਵਿੱਚ ਮੈਨੂੰ ਪ੍ਰਾਪਤ ਕੀ ਹੋਵੇਗਾ? ਬੱਚਾ ਲੈਣ ਦੀ ਭਾਸ਼ਾ ਜਾਣਦਾ ਹੈ, ਦੇਣ ਦੀ ਨਹੀਂ। ਇੱਕ ਮਾਸੂਮ ਬੱਚਾ ਖਿਡੌਣੇ ਨਾਲ ਖੇਡ ਰਿਹਾ ਹੋਵੇ ਤੇ ਉਹਨੂੰ ਕਹਿ ਦੋ, ਇਹ ਖਿਡੌਣਾ ਜ਼ਰਾ ਥੋੜ੍ਹੀ ਦੇਰ ਲਈ ਦੂਜੇ ਬੱਚੇ ਨੂੰ ਦੇ ਦਿਓ, ਨਹੀਂ ਦੇਗਾ। ਉਹ ਅਜੇ ਲੈਣਾ ਹੀ ਜਾਣਦਾ ਹੈ, ਦੇਣਾ ਨਹੀਂ। ਉਹਦੇ ਕੋਲ ਖਿਡੌਣੇ ਚਾਰ ਵੀ ਹੋਣਗੇ, ਤਾਂ ਵੀ ਉਹ ਇੱਕ ਖਿਡੌਣਾ ਦੂਜੇ ਨੂੰ ਦੇਣ ਨੂੰ ਤਿਆਰ ਨਹੀਂ। ਟੁੱਟ ਜਾਏ ਇਹ ਗੱਲ ਵੱਖਰੀ ਹੈ, ਪਰ ਦੇਣ ਨੂੰ ਉਸ ਵਕਤ ਤਿਆਰ ਨਹੀਂ, ਕਿਉਂਕਿ ਦੇਣ ਦੀ ਇਹ ਜਿਹੜੀ ਰੁਚੀਆਂ ਨੇ ਅਜੇ ਉਸ ਦੇ ਅੰਦਰ ਉਜਾਗਰ ਨਹੀਂ ਹੋਈਆਂ। ਜਿਸ ਮਨੁੱਖ ਦੀ ਜਵਾਨੀ ਅਵਸਥਾ ਦੇ ਵਿੱਚ ਵੀ ਤੇ ਬੁਢੇਪੇ ਕਾਲ ਦੇ ਵਿੱਚ ਵੀ ਦੇਣ ਦੀਆਂ ਰੁਚੀਆਂ ਨਾ ਪੈਦਾ ਹੋਣ, ਉਸ ਨੂੰ ਧਾਰਮਿਕ ਦੁਨੀਆ 'ਚ ਕਹਿ ਦਿੰਦੇ ਨੇ ਬੱਚਾ ਹੀ ਹੈ ਔਰ ਕੁਛ ਨਹੀਂ। ਤੋ ਬਾਬਾ ਫਰੀਦ ਬੱਚੇ ਨੇ, ਆਪ ਮਾਂ ਨੂੰ ਕਹਿੰਦੇ ਨੇ, ਖੁਦਾ ਦੇਵੇਗਾ ਕੀ? ਮੈਂ ਉਠਕ ਬੈਠਕ ਕਰਾਂ, ਮੈਂ ਨਮਾਜ਼ ਪੜ੍ਹਾਂ, ਮੈਂ ਤਸਬੀਹ ਫੇਰਾਂ, ਬਦਲੇ ਵਿੱਚ ਕੀ ਮਿਲੇਗਾ?
ਮਾਂ ਨੇ ਭੋਲੇ ਭਾਅ 'ਚ ਕਹਿ ਦਿੱਤਾ, ਖੁਦਾ ਸ਼ੱਕਰ ਦੇਵੇਗਾ, ਖੁਦਾ ਗੁੜ ਦੇਵੇਗਾ। ਬੱਚੇ ਦਾ ਸੁਭਾਅ, ਮਿੱਠੇ ਨਾਲ ਰੁਚੀਆਂ ਤ੍ਰਿਪਤ ਹੁੰਦੀਆਂ ਨੇ, ਰੁਚੀਆਂ ਵਿੱਚ ਮਿੱਠਾ ਸਮਾਇਆ ਹੁੰਦਾ ਹੈ। ਤੋ ਬੱਚਾ ਸ਼ੱਕਰ ਦੀ ਗੱਲ ਸੁਣ ਕੇ, ਗੁੜ ਦੀ ਗੱਲ ਸੁਣ ਕੇ ਖੁਸ਼ ਹੋ ਗਿਆ। ਕਹਿੰਦਾ, ਮਾਂ, ਤੂੰ ਮੈਨੂੰ ਸਿਖਾ, ਮੈਂ ਜ਼ਰੂਰ ਨਮਾਜ਼ ਪੜ੍ਹਾਂਗਾ, ਜ਼ਰੂਰ ਤਸਬੀਹ ਫੇਰਾਂਗਾ। ਤੋ ਨਮਾਜ਼ ਦੀ ਸਿੱਖਿਆ ਫਰੀਦ ਨੂੰ ਮਾਂ ਤੋਂ ਮਿਲੀ ਹੈ। ਤਸਬੀਹ ਫੇਰਨ ਦੀ ਜਾਚ ਫਰੀਦ ਨੇ ਮਾਂ ਤੋਂ ਸਿੱਖੀ ਹੈ। ਰੋਜ਼ ਫਰੀਦ ਮੁਸੱਲਾ ਵਿਛਾ ਕੇ ਨਮਾਜ਼ ਪੜ੍ਹਦੇ ਨੇ ਤੇ ਜਦੋਂ ਅੱਖਾਂ ਮੀਟ ਕੇ ਉਹ ਨਮਾਜ਼ ਪੜ੍ਹਦੇ ਨੇ ਤੇ ਮੁਸੱਲੇ ਦੇ ਥੱਲੇ ਮਾਂ ਸ਼ੱਕਰ ਦੀ ਪੁੜੀ ਰੱਖ ਦਿੰਦੀ ਹੈ, ਕਦੀ ਗੁੜ ਦੀਆਂ ਰੋੜੀਆਂ ਰੱਖ ਦਿੰਦੀ ਹੈ। ਨਮਾਜ਼ ਪੜ੍ਹਨ ਤੋਂ ਬਾਅਦ ਜੈਸੇ ਫਰੀਦ ਮੁਸੱਲਾ ਸਮੇਟਦਾ ਹੈ, ਥੱਲੇ ਉਸ ਨੂੰ ਸ਼ੱਕਰ ਮਿਲ ਜਾਂਦੀ ਹੈ, ਗੁੜ ਮਿਲ ਜਾਂਦਾ ਹੈ। ਖੁਸ਼ ਹੋ ਜਾਂਦੇ ਨੇ ਫਰੀਦ ਤੇ ਕਹਿੰਦੇ ਨੇ, ਖੁਦਾ ਤੇ ਸੌਦਾ ਨਕਦ ਹੀ ਕਰਦਾ ਹੈ, ਇਧਰ ਕਰੋ, ਇਧਰ ਮਿਲ ਜਾਂਦਾ ਹੈ। ਰੋਜ਼ ਹੁਣ ਨਮਾਜ਼ ਪੜ੍ਹਦੇ ਨੇ ਤੇ ਰੋਜ਼ ਆਪ ਨੂੰ ਖਾਣ ਲਈ ਗੁੜ ਤੇ ਸ਼ੱਕਰ ਮਿਲ ਜਾਂਦਾ ਹੈ। ਬੜੇ ਪ੍ਰਸੰਨ। ਅੱਜ ਜਦ ਨਮਾਜ਼ ਪੜ੍ਹਨ ਲੱਗੇ, ਵਕਤ ਹੋ ਗਿਆ ਸੀ, ਵੇਲ ਹੋ ਗਈ ਨਮਾਜ਼ ਦੀ, ਤੇ ਮਾਂ ਦੀ ਰੁਚੀਆਂ 'ਚ ਵੀ ਇਹ ਗੱਲ ਨਾ ਰਹੀ ਕਿ ਥੱਲੇ ਸ਼ੱਕਰ ਰੱਖਣੀ ਹੈ, ਤੇ ਮਾਂ ਪਾਣੀ ਭਰਨ ਚਲੀ ਗਈ। ਇਧਰ ਖੁਦਾ ਦੀ ਦੁਨੀਆ ਵੀ ਰਹਿਮਤ ਦੇ ਘਰ ਵਿੱਚ ਆਈ, ਬਖਸ਼ਿਸ਼ ਦੇ ਘਰ ਵਿੱਚ ਆਈ। ਮਾਸੂਮ ਬਾਲਕ ਅੱਜ ਨਮਾਜ਼ ਦੇ ਚ ਲੀਨ ਹੋ ਗਿਆ, ਜਿਹਨੂੰ ਸਮਾਧੀ ਲੀਨ ਕਹਿੰਦੇ ਨੇ। ਮਾਸੂਮ ਬਾਲਕ ਨੂੰ ਅੱਜ ਨਮਾਜ਼ ਦੇ ਚ ਹੀ ਰਸ ਆ ਗਿਆ। ਮਾਸੂਮ ਬਾਲਕ ਅੱਜ ਨਮਾਜ਼ ਦੇ ਚ ਐਸਾ ਲੀਨ ਹੋਇਆ ਜੈਸੇ ਕੋਈ ਬੂੰਦ ਸਾਗਰ ਦੇ ਚ ਲੀਨ ਹੋ ਜਾਂਦੀ ਹੈ ਔਰ ਸਾਗਰ ਦਾ ਰੂਪ ਹੋ ਜਾਂਦੀ ਹੈ। ਇਸ ਤਰ੍ਹਾਂ ਖੁਦਾ ਦੀ ਪਰਮ ਝਲਕ ਫਰੀਦ ਨੇ ਬਚਪਨ ਕਾਲ ਵਿੱਚ ਵੇਖੀ। ਨਮਾਜ਼ ਸੰਪੂਰਨ ਹੋਈ, ਮੁਸੱਲਾ ਸਮੇਟਿਆ ਹੈ, ਪਰ ਅੱਜ ਮੁਸੱਲੇ ਦੇ ਥੱਲੇ ਨਾ ਸ਼ੱਕਰ ਸੀ ਤੇ ਨਾ ਹੀ ਸ਼ੱਕਰ ਨੂੰ ਚੁੱਕਣ ਦਾ ਖਿਆਲ ਬਾਬੇ ਫਰੀਦ ਨੂੰ ਆਇਆ। ਕਿਉਂ? ਅੱਜ ਸ਼ੱਕਰ ਤੋਂ ਕੋਈ ਵੱਧ ਮਿਠਾਸ ਮੂੰਹ ਦੇ ਵਿੱਚ ਪੈ ਗਈ। ਅੱਜ ਦੁਨੀਆ ਦੀ ਸਾਰੀ ਮਿਠਾਸ ਨਾਲੋਂ ਕੋਈ ਵੱਧ ਮਿਠਾਸ ਨੇ ਅੰਦੋਲਿਤ ਕਰ ਦਿੱਤਾ ਹੈ ਤੇ ਰਸ ਭਰਪੂਰ ਕਰ ਦਿੱਤਾ ਹੈ, ਆਨੰਦਮਈ ਜ਼ਿੰਦਗੀ ਬਣਾ ਦਿੱਤੀ। ਰੋਮ ਰੋਮ ਮਾਨੋ ਸ਼ੱਕਰ ਨਾਲ ਭਰਿਆ ਹੋਇਆ ਹੈ, ਬੈਠੇ ਨੇ।
ਤੇ ਸੋਚਦੇ ਨੇ, ਮਾਂ ਨੇ ਇਸ ਫੋਕੀ ਥੋਥੀ ਸ਼ੱਕਰ ਦਾ ਲਾਲਚ ਦੇ ਕੇ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ, ਤੇ ਇਹ ਤੇ ਮੈਨੂੰ ਅੱਜ ਪਤਾ ਚੱਲਿਆ, ਰੱਬ ਆਪ ਇੱਕ ਮਹਾਨ ਸ਼ੱਕਰ ਹੈ, ਸ਼ੱਕਰ ਦਾ ਖਜ਼ਾਨਾ ਹੈ, ਉਹ ਤੇ ਮਿਠਾਸ ਦਾ ਖਜ਼ਾਨਾ ਹੈ। ਔਰ ਆਪ ਬਾਰ-ਬਾਰ ਕਿਹਾ ਕਰਦੇ ਸਨ, ਈਸ਼ਵਰ, ਅਕਾਲ ਪੁਰਖ, ਉਹ ਰੱਬ ਸ਼ੱਕਰ ਦਾ ਖਜ਼ਾਨਾ ਹੈ। ਗੰਜ ਕਹਿੰਦੇ ਨੇ ਖਜ਼ਾਨੇ ਨੂੰ। ਚੂੰਕਿ ਆਪ ਦੀ ਜ਼ਬਾਨ ਚੋਂ ਇਹ ਸ਼ਬਦ ਬਹੁਤ ਨਿਕਲਦੇ ਸਨ, ਲਿਹਾਜ਼ਾ ਸਮਸਤ ਭਾਰਤ ਦੇ ਵਿੱਚ ਆਪ ਦਾ ਨਾਮ ਐਸੇ ਪੈ ਗਿਆ, ਬਾਬਾ ਫਰੀਦ ਸ਼ਕਰਗੰਜ। ਸ਼ਕਰਗੰਜ ਆਪ ਦੇ ਨਾਮ ਦੇ ਨਾਲ ਤਖੱਲੁਸ ਦੇ ਰੂਪ ਵਿੱਚ ਜੁੜ ਗਿਆ, ਉਪਨਾਮ ਦੇ ਨਾਲ ਜੁੜ ਗਿਆ। ਔਰ ਅੱਜ ਵੀ ਜ਼ਿਲ੍ਹਾ ਮੁਲਤਾਨ ਦੇ ਆਲੇ ਦੁਆਲੇ ਲੋਕੀ ਸ਼ਕਰਗੰਜ ਕਰਕੇ ਉਹਨਾਂ ਦੀ ਉਪਮਾ ਕਰਦੇ ਨੇ, ਫਰੀਦ ਸ਼ਕਰਗੰਜ। ਬਈ ਕਿਸ ਦੇ ਮਜ਼ਾਰ ਤੇ ਜਾ ਰਹੇ ਹੋ? ਸ਼ਕਰਗੰਜ ਦੇ ਮਜ਼ਾਰ ਤੇ ਜਾ ਰਹੇ ਹਾਂ। ਕਿਸ ਦੇ ਦੀਦਾਰ ਲਈ ਜਾ ਰਹੇ ਹੋ? ਸ਼ਕਰਗੰਜ ਦੇ ਦੀਦਾਰ ਲਈ ਜਾ ਰਹੇ ਹਾਂ, ਜੋ ਸ਼ੱਕਰ ਦਾ ਖਜ਼ਾਨਾ ਹੈ, ਖੁਦਾ ਅਕਾਲ ਪੁਰਖ। ਇਸ ਤਰੀਕੇ ਦੀ ਉਪਮਾ ਦੇ ਵਿੱਚ ਲੀਨ ਹੋਏ ਬਾਬਾ ਫਰੀਦ। ਮਾਂ ਜਦ ਪਾਣੀ ਭਰ ਕੇ ਘਰ ਆਈ ਤੇ ਕੀ ਦੇਖਦੀ ਏ, ਅੱਜ ਮਾਸੂਮ ਫਰੀਦ ਦਾ ਚਿਹਰਾ ਬਦਲਿਆ ਹੋਇਆ ਹੈ। ਅੱਜ ਅੱਖਾਂ ਦੇ ਵਿੱਚ ਕੋਈ ਸਰੂਰ ਹੈ, ਅੱਜ ਚਿਹਰਾ ਕੁਝ ਹੋਰ ਹੈ ਤੇ ਅੱਖਾਂ ਤਰ ਵੀ ਨੇ। ਸੋਚਦੀ ਏ, ਅੱਜ ਮੈਂ ਸ਼ੱਕਰ ਰੱਖਣਾ ਭੁੱਲ ਗਈ ਹਾਂ ਤੇ ਫਰੀਦ ਨੂੰ ਅੱਜ ਸ਼ੱਕਰ ਨਹੀਂ ਮਿਲੀ। ਹੁਣ ਐਸਾ ਨਾ ਹੋਵੇ ਕਿ ਸ਼ਾਇਦ ਇਹ ਕੱਲ੍ਹ ਤੋਂ ਨਮਾਜ਼ ਨਾ ਪੜ੍ਹੇ। ਤੋ ਅੰਦਰੋਂ ਇੱਕਦਮ ਲੱਡੂ ਲਿਆਈ, ਸ਼ੱਕਰ ਲਿਆਈ, ਨਾਲ ਥੋੜ੍ਹਾ ਜਿਹਾ ਸ਼ਹਿਦ ਵੀ ਲਿਆਈ ਤੇ ਬਾਬੇ ਫਰੀਦ ਨੂੰ ਆ ਕੇ ਕਹਿੰਦੀ ਏ, ਬਈ ਐ ਮੇਰੇ ਬੱਚੇ, ਮਾਸੂਮ ਬਾਲਕ, ਇਹ ਖੁਦਾ ਸਾਰੀਆਂ ਚੀਜ਼ਾਂ ਅੱਜ ਮੈਨੂੰ ਦੇ ਗਿਆ ਸੀ। ਹਮੇਸ਼ਾ ਮੁਸੱਲੇ ਦੇ ਥੱਲੇ ਰੱਖ ਦਿੰਦਾ ਸੀ ਨਾ ਖੁਦਾ, ਅੱਜ ਮੈਨੂੰ ਦੇ ਗਿਆ ਤੇ ਆਖਿਆ ਫਰੀਦ ਨੂੰ ਦੇ ਦਈਂ। ਤੇ ਬਾਬਾ ਫਰੀਦ ਮੁਸਕਰਾ ਕੇ ਕਹਿਣ ਲੱਗੇ, ਮਾਂ, ਵਾਕਈ ਅੱਜ ਖੁਦਾ ਤੇ ਮੈਨੂੰ ਹੀ ਦੇ ਗਿਆ, ਤੈਨੂੰ ਨਹੀਂ ਦੇ ਗਿਆ। ਅੱਜ ਖੁਦਾ ਨੇ ਮੈਨੂੰ ਹੀ ਦਿੱਤਾ ਹੈ, ਅੱਜ ਖੁਦਾ ਨੇ ਰਸ ਮੈਨੂੰ ਹੀ ਦਿੱਤਾ ਹੈ। ਹੁਣ ਤੈਨੂੰ ਪਰਚਾਣ ਦੀ ਲੋੜ ਨਹੀਂ, ਖੁਦਾ ਨੇ ਸਵੈਮ ਮੈਨੂੰ ਪਰਚਾ ਲਿਆ ਹੈ। ਹੁਣ ਤੈਨੂੰ ਇਸ ਮਾਰਗ ਤੇ ਤੋਰਨ ਦੀ ਲੋੜ ਨਹੀਂ, ਖੁਦਾ ਨੇ ਖੁਦ ਹੀ ਮੈਨੂੰ ਆਪਣੇ ਮਾਰਗ ਤੇ ਤੋਰ ਲਿਆ ਹੈ। ਹੁਣ ਤੈਨੂੰ ਸ਼ੱਕਰ ਦਾ ਲਾਲਚ ਦੇਣ ਦੀ ਲੋੜ ਨਹੀਂ, ਖੁਦਾ ਨੇ ਬਹੁਤ ਵੱਡੀ ਮਿਠਾਸ ਮੇਰੇ ਅੰਤਰ ਆਤਮਾ ਦੇ ਵਿੱਚ ਪਾ ਦਿੱਤੀ ਹੈ। ਫਰੀਦਾ, ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ, ਫਰੀਦਾ ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਨ ਤੁਧ। ਐ ਮਾਂ, ਭਾਵੇਂ ਸਭ ਕੁਝ ਮਿੱਠਾ ਹੈ, ਸ਼ਹਿਦ ਹੈ, ਦੁੱਧ ਹੈ, ਗੁੜ ਹੈ, ਸ਼ੱਕਰ ਹੈ, ਪਰ ਜਿਹੜੀ ਮਿਠਾਸ ਅੱਜ ਮੈਨੂੰ ਮਿਲੀ ਹੈ, ਉਹ ਇਸ ਸਭ ਕੁਝ ਦੇ ਚ ਨਹੀਂ ਹੈ, ਔਰ ਉਹ ਸਿੱਧੀ ਮੈਨੂੰ ਖੁਦਾ ਤੋਂ ਪ੍ਰਾਪਤ ਹੋਈ ਹੈ, ਈਸ਼ਵਰ ਤੋਂ ਪ੍ਰਾਪਤ ਹੋਈ ਹੈ। ਮਾਂ, ਹੁਣ ਤੈਨੂੰ ਰੋਜ਼-ਰੋਜ਼ ਸ਼ੱਕਰ ਰੱਖਣ ਦੀ ਲੋੜ ਨਹੀਂ। ਐਸੀ ਸ਼ੱਕਰ ਖੁਦਾ ਨੇ ਮੈਨੂੰ ਇੱਕ ਦਫਾ ਹੀ ਦੇ ਦਿੱਤੀ ਹੈ, ਜਿਸ ਦੀ ਮਿਠਾਸ ਜ਼ਿੰਦਗੀ ਭਰ ਮਿਟਣ ਨਹੀਂ ਲੱਗੀ, ਔਰ ਇਹ ਮਿਠਾਸ ਸਦੀਵੀ ਬਣੀ ਰਹੇਗੀ।